ਜੀ, ਤਾਂ ਕਲੇਰ ਸਾਹਿਬ, ਤੁਸੀਂ ਉਨੱਤੀ ਫੋਨਾਂ ਦੀ ਗੱਲ ਕੀਤੀ ਆ, ਕੁਝ ਆਈਪੈਡ ਦੀ ਗੱਲ ਹੋਈ ਸੀ, ਲੈਪਟਾਪ ਹੈ ਜਿਹੜੇ ਆਈਪੈਡ ਸੀਗੇ, ਕੁਝ ਕੁਝ ਜਿਹੜੇ ਡੈਸਕਟਾਪ ਸੀਗੇ, ਅੱਠ ਡਾਇਰੀਆਂ ਸੀਗੀਆਂ, ਨਾਲ ਹੋਰ ਕਾਗਜ਼ ਪੱਤਰ ਸੀ। ਸਾਨੂੰ ਤਾਂ ਅੰਦਰ ਜਾਣ ਦੀ ਆਗਿਆ ਨਹੀਂ ਸੀ, ਤੁਸੀਂ ਅੰਦਰ ਕੇ ਪੈਰਵਾਈ ਕਰਕੇ ਆਏ ਹੋ, ਅੰਦਰ ਪੇਸ਼ ਹੋਏ ਨੇ?
ਲੈਪਟਾਪ ਕਿਹੜੇ ਨੇ ਜੀ?
ਹੂੰ
ਲੈਪਟਾਪ ਬੱਚਿਆਂ ਦੇ ਲੈ ਗਏ ਹੋਮਵਰਕ ਵਾਲੇ।
ਜੀ।
ਇਹ ਸਰਕਾਰਾਂ ਦੇ ਮਿਆਰ ਨੇ।
ਜੀ।
ਜਿੱਦਾਂ ਮੈਂ ਕਿਹਾ ਕਿ ਝੂਠ ਤੇ ਝੂਠ ਬੋਲ ਰਹੇ ਨੇ, ਇਹਨਾਂ ਕੋਲੇ ਕਾਗਜ਼ ਅੰਦਰ ਇੱਕ ਨਹੀਂ, ਹਜ਼ਾਰ ਏਕੜ ਦੀ ਹਿਮਾਚਲ 'ਚ ਗੱਲ ਕਰਤੀ ਮਸ਼ੋਬਰੇ 'ਚ, ਉਹਦਾ ਮਤਲਬ ਸਮਝਦੇ ਹੋ ਵੀ ਸਾਰਾ ਮਸ਼ੋਬਰਾ ਬਿਕਰਮ ਮਜੀਠੀਏ ਦਾ ਜਾਂ ਸ਼ਿਮਲਾ ਬਿਕਰਮ ਮਜੀਠੀਏ ਦਾ, ਇਹਦਾ ਮਤਲਬ ਜਿਹੜੇ ਲੋਕ ਹੋਰ ਰਹਿੰਦੇ ਨੇ ਉਹਨਾਂ ਤਾਂ ਫਰਕ ਕਰ ਦੋ, ਉਹ ਤਾਂ ਉੱਥੇ ਸਾਰੇ ਬਿਕਰਮ ਮਜੀਠੀਆ ਦੀ ਲੀਜ਼ ਤੇ ਨੇ, ਬਾਕੀ ਤਾਂ ਮਾਲਕ ਤਾਂ ਬਿਕਰਮ ਮਜੀਠੀਆ।
ਜੀ ਜੀ। ਜੀ ਜੀ ਹੂੰ ਜੀ। ਹੂੰ
ਮੈਂ ਤੁਹਾਨੂੰ ਇੱਕ ਗੱਲ ਦੱਸਾਂ ਖਹਿਰਾ ਸਾਹਿਬ ਕਿ ਜਿਹੜੇ ਉੱਥੇ ਰਜਵਾੜੇ ਪਰਿਵਾਰ ਨੇ ਨਾ, ਜਿਹੜੇ ਵੀਰ ਭੱਦਰ ਜੀ ਹੋਰੀ ਜਿਹੜੇ ਰਾਜੇ ਨੇ, ਉਹਨਾਂ ਕੋਲੇ ਵੀ ਨਹੀਂ ਹੋਣਾ ਹਜ਼ਾਰ ਏਕੜ ਉੱਥੇ ਜਿਹੜੀ ਇਹ ਗੱਲਾਂ ਕਰਦੇ ਨੇ।
ਜੀ। ਹੂੰ ਜੀ ਜੀ।
ਜਿਹੜਾ ਪੱਚੀ ਪਰਸੈਂਟ ਸ਼ੇਅਰ ਕਹਿੰਦੇ ਸੀ ਗਨੀਵ ਕੌਰ ਮਜੀਠੀਆ ਦਾ ਉੱਥੇ ਕਪੂਰਥਲੇ ਕਲੋਨੀ ਚ jalandhar ਚ, ਗਨੀਵ ਕੌਰ ਭੈਣ ਜੀ ਆਪਣੀ ਜ਼ਿੰਦਗੀ 'ਚ ਸਿਰਫ ਇੱਕ ਘੰਟੇ ਲਈ jalandhar ਗਏ ਨੇ, ਕਦੇ jalandhar ਹੀ ਨਹੀਂ ਗਏ।
ਜੀ। ਜੀ। ਹੂੰ
ਉਹ ਇੱਕ ਫੇਕ ਡਾਕੂਮੈਂਟ ਹੈ ਜਿਹੜਾ ਆਲਰੇਡੀ ਹਾਈ ਕੋਰਟ ਦੇ ਸੰਗਿਆਨ 'ਚ ਹੈ, ਤੇ ਜਿਹੜੇ ਜੱਜ ਸਾਹਿਬ ਨੇ ਉਹ ਫੇਕ ਡਾਕੂਮੈਂਟ ਦੇ ਉੱਤੇ ਨੋਟਿਸ ਇਸ਼ੂ ਕੀਤਾ ਸੀ, ਉਹ ਜੱਜ ਸਾਹਿਬ ਦੀ ਤਾਂ ਆਪਦੀ ਵਿਜੀਲੈਂਸ ਦੀ ਇਨਕੁਆਇਰੀ ਖੁੱਲ ਕੇ ਸਸਪੈਂਡ ਚੱਲ ਰਹੇ ਨੇ।
ਜੀ। ਜੀ। ਜੀ।
ਇਸੇ ਤਰੀਕੇ ਕਲੀਅਰ ਵਾਟਰ ਕੈਪੀਟਲ, ਮੈਂ ਭਗਵੰਤ ਮਾਨ ਸਾਹਿਬ ਨੂੰ ਚੈਲੰਜ ਕਰਦਾ ਯਾਰ, ਕਲੀਅਰ ਵਾਟਰ ਕੈਪੀਟਲ ਅਗਰ ਬਿਕਰਮ ਮਜੀਠੀਆ ਦੀ ਤੁਸੀਂ ਕਹਿੰਦੇ ਹੋ, ਹਾਲਾਂਕਿ ਉਹ ਇੱਕ ਮਲਟੀ ਬਿਲੀਅਨਰ ਕੰਪਨੀ ਹੈ, ਉਹ ਮੇਰੇ ਹਿਸਾਬ ਨਾਲ ਜਿੱਦਾਂ ਆਪਾਂ ਕਹਿੰਦੇ ਨਾ ਭਾਰਤ ਚ ਰਿਲਾਇੰਸ ਆ, ਉਹ ਰਿਲਾਇੰਸ ਨਾਲੋਂ ਵੀ ਵੱਡੀ ਕੰਪਨੀ ਹੈ ਔਰ ਉਹ ਦੁਨੀਆ 'ਚ ਇਨਵੈਸਟਮੈਂਟ ਕਰਦੀ ਹੈ, ਰਿਲਾਇੰਸ, ਗੋਦਰੇਜ ਸਾਰਿਆਂ 'ਚ ਉਹਦੀ ਇਨਵੈਸਟਮੈਂਟ ਹੈ।
ਜੀ। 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 ਜੀ।
ਅਗਰ ਉਹ ਕੰਪਨੀ ਬਿਕਰਮ ਮਜੀਠੀਏ ਦੀ ਹੈ ਤੇ ਤੁਸੀਂ ਕਹਿੰਦੇ ਹੋ ਕਿ ਜੀ ਉਹ ਸਾਰੇ ਜਾਲੀ ਨੇ, ਯਾਰ ਉਹਨੂੰ ਬੁਲਾ ਕਿਉਂ ਨਹੀਂ ਰਹੇ ਤੁਸੀਂ?
ਜੀ। ਜੀ। ਹੂੰ
ਮੁੱਖ ਮੰਤਰੀ ਸਾਹਿਬ ਉਹਦੇ ਡਾਇਰੈਕਟਰਾਂ ਤੇ ਪਰਚਾ ਦੇ ਕੇ ਬੁਲਾ ਕੇ ਤਾਂ ਦਿਖਾਓ ਇੱਕ ਵਾਰੀ।
ਜੀ।
ਜੇ ਪੰਜਾਬ ਸਰਕਾਰ ਸ਼ਾਮ ਨੂੰ ਡਿਸਮਿਸ ਨਾ ਕਰਨੀ ਪੈ ਜੇ ਕਿ ਇੱਕ ਇੰਟਰਨੈਸ਼ਨਲ ਕੰਪਨੀ ਜਿਹੜੀ ਕਿ ਪੂਰੇ ਭਾਰਤ ਸਰਕਾਰ ਤੋਂ ਮਨਜ਼ੂਰ ਸ਼ੁਦਾ, ਚਾਹੇ ਫੈਰਾ ਫੈਮਾ ਹੈ, ਚਾਹੇ ਆਰਬੀਆਈ ਹੈ, ਚਾਹੇ ਇਨਕਮ ਟੈਕਸ ਡਿਪਾਰਟਮੈਂਟ ਹੈ, ਜਿਹੜੀ ਇਹਨਾਂ ਦੀ ਅਪਰੂਵਲ ਨਾਲ ਭਾਰਤ 'ਚ ਵੀ ਬਿਜ਼ਨਸ ਕਰਦੀ ਹੈ, ਪੰਜਾਹ ਹਜ਼ਾਰ ਕਰੋੜ ਕੱਲਾ ਉਸ ਕੰਪਨੀ ਦਾ ਏਸ਼ੀਆ 'ਚ ਲੱਗਿਆ, ਤੇ ਫਿਰ ਮੁੱਖ ਮੰਤਰੀ ਉਹਨੂੰ ਬੁਲਾ ਕਿਉਂ ਨਹੀਂ ਰਹੇ ਜੋ ਬਿਕਰਮ ਮਜੀਠੀਏ ਦੀ ਹੈ?
ਹੂੰ ਜੀ। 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 ਹੂੰ ਜੀ।
ਮੈਂ ਚੈਲੰਜ ਕਰਦਾ ਵਿਜੀਲੈਂਸ ਦੇ ਚੀਫ ਨੂੰ, ਮੁੱਖ ਮੰਤਰੀ ਪੰਜਾਬ ਨੂੰ, ਤੁਸੀਂ ਕਿਹਾ ਵੀ ਕਲੀਅਰ ਵਾਟਰ ਕੈਪੀਟਲ ਦਾ ਮਾਲਕ ਬਿਕਰਮ ਮਜੀਠੀਆ ਗੋਰਾ ਜਾਲੀ ਹੈ, ਹਾਲਾਂਕਿ ਗੋਰੇ ਦੀ ਆ ਉਹ, ਇਹ ਬੁਲਾ ਕੇ ਦਿਖਾਉਣ ਤੇ ਪਰਚਾ ਦੇ ਕੇ ਦਿਖਾਉਣ।
ਜੀ। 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 ਜੀ।
ਜੇ ਮੁੱਖ ਮੰਤਰੀ 'ਚ ਹਿੰਮਤ ਹੈ, ਜੇ ਮੁੱਖ ਮੰਤਰੀ 'ਚ ਤਾਕਤ ਹੈ, ਤਾਂ ਫਿਰ ਕਲੀਅਰ ਵਾਟਰ ਕੈਪੀਟਲ ਤੇ ਹੁਣ ਪਰਚਾ ਕਿਉਂ ਨਹੀਂ ਦੇ ਰਹੇ ਮੁੱਖ ਮੰਤਰੀ?
ਜੀ। ਜੀ।
ਕਿਉਂ? ਕਿਉਂਕਿ ਹੁਣ ਪਤਾ ਲੱਗ ਗਿਆ ਕਿ ਅਸੀਂ ਝੂਠ ਬੋਲਿਆ, ਉਹ ਤਾਂ ਗੋਰੇ ਦੀ ਹੈ।
ਜੀ।
ਪਰ ਹੁਣ ਅਕਾਲੀ ਦਲ ਨੇ ਨਹੀਂ ਛੱਡਣਾ।
ਜੀ। ਹੂੰ
ਹੁਣ ਇਹ ਸਾਰੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਨੇ।
ਜੀ।
ਹੁਣ ਕਲੀਅਰ ਵਾਟਰ ਕੈਪੀਟਲ ਦਾ ਕਬਜ਼ਾ ਵੀ ਮੁੱਖ ਮੰਤਰੀ ਦਿਵਾਉਣਗੇ ਸਾਨੂੰ, ਹਜ਼ਾਰ ਏਕੜ ਦੀ ਮਿੰਤੀ ਕਰਕੇ ਵੀ ਹਿਮਾਚਲ ਚ ਇਹੀ ਦੇਣਗੇ, ਇੱਕ ਸੌ ਇਕਤਾਲੀ ਕਰੋੜ ਵੀ ਮੁੱਖ ਮੰਤਰੀ ਤੋਂ ਲੈਣਾ ਸੀ।
ਹੂੰ ਜੀ। ਜੀ।
ਸੋ ਇਹ ਜਿਹੜੇ ਝੂਠ ਬੋਲ ਕੇ ਇਹ ਸਮਝਦੇ ਨੇ ਕਿ ਅਸੀਂ ਗਿਆਰਾਂ ਬਾਰਾਂ ਦਿਨ ਲੋਕਾਂ ਨੂੰ ਕੰਨਰਸ ਦੇਤਾ ਤੇ ਹੁਣ ਅਸੀਂ ਕੋਈ ਹੋਰ ਕੰਮ ਕਰੀਏ, ਹੁਣ ਅਕਾਲੀ ਦਲ ਨੇ ਨਹੀਂ ਛੱਡਣਾ ਮਿੱਤਰਾ।
ਹੂੰ ਜੀ। ਹੂੰ
ਹੁਣ ਇਹ ਚੀਜ਼ਾਂ ਦਾ ਹਿਸਾਬ ਹੋਊਗਾ, ਨਹੀਂ ਜਨਤਕ ਮਾਫੀ ਮੰਗਣੀ ਪਊਗੀ ਕਿ ਮੈਂ ਝੂਠ ਬੋਲਿਆ।
ਜੀ। ਜੀ।